ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਅਸੀਂ ਸਭ ਤੋਂ ਪਹਿਲਾਂ ਸਿਜਦਾ ਕਰਦੇ ਹਾਂ ਉਸ ਮਹਾਨ ਬੁਲੰਦ ਆਵਾਜ਼ ਨੂੰ ਜਿਹਦੀ ਅੱਜ ਅੰਤਮ ਅਰਦਾਸ ਹੋਈ ਹੈ। ਮੇਰੀ ਮੁਰਾਦ ਵੀਰ ਰਾਜਵੀਰ ਜਵੰਦਾ ਜੀ ਤੋਂ, ਪੰਜਾਬੀ ਮਾਂ ਬੋਲੀ ਦੇ ਇੱਕ ਲਾਡਲਾ ਗਾਇਕ, ਪਿਆਰਾ ਪੁੱਤ, ਜਿਹੜਾ ਪਿਛਲੇ ਪੰਜਾਬ ਰਾਜਸਥਾਨ ਲੰਬੀ ਜਦੋਜਹਿਦ ਦੇ ਬਾਅਦ ਆਪਣੀ ਸਵਾਸਾਂ ਦੀ ਪੂੰਜੀ ਤਿਆਗਦੇ ਹੋਏ ਗੁਰਚਰਨਾਂ ਵਿੱਚ ਜਾ ਬਿਰਾਜੇ ਤੇ ਅੱਜ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਉਹਨਾਂ ਦੇ ਸਮੁੱਚੇ ਸਰੋਤੇ ਲੋਕ, ਬਹੁਤ ਸਾਰੇ ਲੋਕ ਅੱਜ ਭੋਗ ਤੇ ਪਹੁੰਚੇ। ਪੰਜਾਬ film industry, Punjabi singing industry, ਹੋਰ ਸਾਰੇ ਤਰ੍ਹਾਂ ਦੇ ਕਲਾਕਾਰ, ਮਹਾਨ ਹਸਤੀਆਂ, ਰਾਜਨੀਤਿਕ ਹਸਤੀਆਂ, ਖੇਡ ਹਸਤੀਆਂ, ਹਰ ਖੇਤਰ ਦਾ ਬੰਦਾ ਅੱਜ ਉਹਨਾਂ ਦੇ ਭੋਗ ਦੇ ਉੱਤੇ ਜਾ ਕੇ ਨਤਮਸਤਕ ਹੋ ਕੇ ਆਇਆ, ਉਹਨਾਂ ਨੂੰ ਸਿਜਦਾ ਕਰਕੇ ਆਇਆ, ਆਪਣੇ ਵੱਲੋਂ ਸ਼ਰਧਾਂਜਲੀ ਦੇ ਕੇ ਆਇਆ। ਉਹਨਾਂ ਦੇ ਪਿਆਰੇ ਦੋਸਤ ਵੀਰ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਵਰਗੇ ਸਾਥੀ, ਰਣਜੀਤ ਬਾਵਾ ਵਰਗੇ, ਹੋਰ ਸਾਰੇ ਪੰਜਾਬੀ ਇੰਡਸਟਰੀ ਦੇ ਗਾਇਕ ਤੇ ਮੌਜੂਦ ਹਸਤੀਆਂ, ਫਿਲਮ ਅਦਾਕਾਰ, ਪੰਜਾਬੀ ਗਾਇਕੀ ਦੇ ਬਾਬਾ ਬੋਹੜ ਗੁਰਦਾਸ ਮਾਨ ਜੀ, ਹੋਰ ਸਾਰੇ ਹੀ ਕਲਾਕਾਰ, ਪੰਜਾਬੀ ਫਿਲਮ ਇੰਡਸਟਰੀ ਦੇ ਥੰਮ੍ਹ ਗੁੱਗੂ ਗਿੱਲ, ਗੁਰਪ੍ਰੀਤ ਘੁੱਗੀ, ਕਿਹਦਾ ਕਿਹਦਾ ਨਾਂ ਲਈਏ, ਸਾਰੇ ਲੋਕਾਂ ਨੇ ਅੱਜ ਉੱਥੇ ਜਾ ਕੇ ਆਪਣੀਆਂ ਜਿਹੜੀਆਂ ਸੀ ਉਹਨਾਂ ਨੂੰ ਸੰਵੇਦਨਾਵਾਂ ਪ੍ਰਗਟ ਕੀਤੀਆਂ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਕਿ ਉਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਸਾਰੇ ਹੀ ਅਦਾਕਾਰਾਂ ਨੇ, ਸਾਡੇ ਗਾਇਕਾਂ ਨੇ ਜਿਸ ਤਰ੍ਹਾਂ ਪਹਿਲਾਂ ਹੀ ਰਾਏ ਕਰਕੇ ਇਹ ਫੈਸਲਾ ਕੀਤਾ ਹੋਇਆ ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਜਵੰਦਾ ਜੀ ਦੇ, ਰਾਜਵੀਰ ਜਵੰਦਾ ਜੀ ਦੇ ਪ੍ਰੋਗਰਾਮ ਬੁੱਕ ਸੀਗੇ, ਉਹਨਾਂ ਨੂੰ ਅਸੀਂ ਸਿਰੇ ਲਾਵਾਂਗੇ ਤੇ ਉਹ ਸਾਰੀ ਇਨਕਮ ਆ ਜਿਹੜੀ ਉਹਨਾਂ ਸ਼ੋਆਂ ਦੀ, ਉਹ ਇਸ ਪਰਿਵਾਰ ਨੂੰ ਦੇਵਾਂਗੇ, ਜਿਹਦੇ ਨਾਲ ਇੱਕ ਵੱਡੀ ਰਾਹਤ ਮਿਲੂਗੀ, ਇੱਕ ਦੁੱਖ ਉਹਨਾਂ ਦਾ ਘਟੂਗਾ। ਸੋ ਇਹ ਪੰਜਾਬੀਅਤ ਦਾ ਇੱਕ ਹੋਰ ਖੂਬਸੂਰਤ ਨਮੂਨਾ ਅੱਜ ਉਹਨਾਂ ਦੀ ਭੋਗ ਦੇ ਉੱਤੇ ਸਾਹਮਣੇ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਅਸੀਂ ਪਿਛਲੇ ਹੜ੍ਹਾਂ ਦੇ ਵਿੱਚ ਦੇਖਿਆ, ਸਮੁੱਚੇ ਪੰਜਾਬੀਆਂ ਨੇ ਪਹਿਲਾਂ ਵੀ ਜਦੋਂ ਜਦੋਂ ਪੰਜਾਬ ਦੇ ਉੱਤੇ ਕੋਈ ਇਸ ਤਰ੍ਹਾਂ ਦੇ ਪੰਜਾਬ ਦੇ ਹਰਦਿਲ ਅਜ਼ੀਜ਼ਾਂ ਦੇ ਉੱਤੇ, ਪੰਜਾਬ ਦੇ ਸੁੱਖ ਮੰਗਣ ਵਾਲਿਆਂ ਦੇ, ਪੰਜਾਬ ਦੇ ਨਾਂ ਨੂੰ ਚਮਕਾਉਣ ਵਾਲਿਆਂ ਦੇ ਉੱਤੇ ਜਦੋਂ ਜਦੋਂ ਵੀ ਮੁਸੀਬਤ ਆਈ ਤਾਂ ਪੰਜਾਬੀਆਂ ਨੇ, ਪੰਜਾਬੀਅਤ ਦੇ ਪਹਿਰੇਦਾਰਾਂ ਨੇ ਦਿਲ ਖੋਲ੍ਹ ਕੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਹੈ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਇੱਕ ਕੱਲ੍ਹ ਜਿਹੜੀ ਹੋਰ ਘਟਨਾ ਵਾਪਰੀ ਸੀ, ਬਹੁਤ ਮੰਦਭਾਗੀ ਘਟਨਾ ਵਾਪਰੀ ਸੀ, ਉਹ ਸੀਗੀ ਪੰਜਾਬ ਦੇ DIG Harcharan Bhullar, ਜਿਨ੍ਹਾਂ ਨੂੰ ਕਰੋੜਾਂ ਕੈਸ਼ ਉਹਨਾਂ ਦੇ ਘਰੋਂ ਫੜਿਆ, ਜਿਸ ਨੂੰ ਪਿਛਲੇ ਕਈ ਦਿਨਾਂ ਤੋਂ CBI ਉਹਨਾਂ ਦੇ ਮਗਰ ਲੱਗੀ ਸੀ, ਜਿਹੜੀ ਇੱਕ ਪਟਿਆਲੇ ਦੇ ਸ਼ਾਇਦ ਕਿਸੇ ਸਾਥੀ ਨੂੰ ਇੱਕ ਸਕ੍ਰੈਪ ਦਾ ਕੰਮ ਕਰਨ ਵਾਲੇ ਨੌਜਵਾਨ ਤੋਂ ਮੋਟੀ ਰਿਸ਼ਵਤ ਮੰਗ ਰਹੇ ਸੀ। ਇਹਨਾਂ ਦਾ ਕੋਈ ਜਾਣੂ ਸੀਗਾ, ਕ੍ਰਿਸ਼ਨੂ, ਪਤਾ ਨਹੀਂ ਇਸ ਤਰ੍ਹਾਂ ਦਾ ਨਾਂ ਸੀ ਉਹਦਾ। ਉਹਦੇ ਮਾਧਿਅਮ ਰਾਹੀਂ ਹਰਚਰਨ ਭੁੱਲਰ ਜੀ ਉਹ ਤੋਂ ਬਾਰ-ਬਾਰ ਇੱਕ ਕਾਰੋਬਾਰ ਚਲਾਇਆ ਹੋਇਆ ਸੀ ਸਕ੍ਰੈਪ ਦਾ। ਤਾਂ ਆਪਾਂ ਅੰਦਾਜ਼ਾ ਲਾ ਸਕਦੇ ਕਿ ਕਿੱਡੇ ਕੁ ਬੰਦੇ ਹੋਣਗੇ ਉਹ। ਵੱਧ ਤੋਂ ਵੱਧ 1 ਕਰੋੜ ਰੁਪਈਆ ਲਾ, ਕਿਉਂਕਿ ਜੇਕਰ ਉਹ ਬਾਹਲਾ ਵੱਡਾ ਹੁੰਦਾ ਤਾਂ ਫਿਰ ਸ਼ਾਇਦ ਇਹਨਾਂ ਦਾ ਮੱਥਾ ਡੰਮ ਦਿੰਦਾ ਉਹ ਸਾਥੀ। ਜਿਸ ਤਰ੍ਹਾਂ ਉਸਨੇ ਦੇਖਿਆ ਕਿ ਮੈਂ ਤਾਂ ਹਲੇ ਆਪਦੇ ਬੱਚਿਆਂ ਨੂੰ ਪਾਲਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਇਹਨਾਂ ਨੂੰ ਪਾਲੂੰਗਾ ਜਾਂ ਮੈਂ ਉਹਨਾਂ ਨੂੰ ਪਾਲੂੰਗਾ, ਇਹਦਾ ਮਤਲਬ ਤਾਂ ਫਿਰ ਮੈਂ ਚੋਰੀ ਦਾ ਮਾਲ ਹੀ ਲੈ ਸਕਦਾ। ਮੈਂ ਵੱਡਾ ਚੋਰ ਬਣਨ ਦੀ ਥਾਂ ਤੇ ਇਹਨਾਂ ਨਾਗਾਂ ਨੂੰ, ਇਹਨਾਂ ਡਾਕੂਆਂ ਨੂੰ ਹੀ ਰੋਕਣ ਦੀ ਕੋਸ਼ਿਸ਼ ਕਰਾਂ। ਤਾਂ ਉਹ ਸਾਥੀ ਨੇ ਬਹੁਤ ਵਧੀਆ ਕੰਮ ਕੀਤਾ ਔਰ ਹਿੱਕ ਡਾਹ ਕੇ ਖੜ੍ਹ ਗਿਆ ਤੇ ਪੁਰਾਣੇ ਉਹਨਾਂ ਦੇ ਪਾਪਾਂ ਦੇ ਜਿਹੜੇ ਅੰਬਾਰ ਲਾਏ ਹੋਏ ਸੀ, ਅੱਜ ਉਹ ਵੀ ਸਾਹਮਣੇ ਆ ਗਏ। ਤੇ ਇੱਕ ਬੜਾ ਵੱਡਾ ਨਾਗ ਅਜਗਰ ਜਿਹੜਾ ਲੰਬੇ ਸਮੇਂ ਤੋਂ ਕੁੰਡਲੀ ਮਾਰੀ ਬੈਠਾ ਸੀ, ਜਿਹਦਾ ਪਿਓ ਪਹਿਲਾਂ ਇੱਥੇ ਮਹਿਲ ਸਿੰਘ ਭੁੱਲਰ ਪੰਜਾਬ ਦਾ ਡੀਜੀਪੀ ਰਿਹਾ, ਇਹਦਾ ਇੱਕ ਹੋਰ ਭਰਾ ਗੁਰਪ੍ਰੀਤ ਭੁੱਲਰ ਵੀ ਐਸਐਸਪੀ ਸੀਗੇ। ਇਹ ਇੱਕ ਉਹਨਾਂ ਦਾ ਚੇਲਾ ਸੀਗਾ। ਮਹਿਲ ਸਿੰਘ ਭੁੱਲਰ ਆਪ ਕਹਿੰਦੇ ਰਹੇ ਆ ਕਿ ਮੇਰੇ ਤਿੰਨ ਪੁੱਤ ਐਸਐਸਪੀ ਆ। ਕਿਸੇ ਟਾਈਮ ਤਿੰਨੇ ਚਾਰੇ ਐਸਐਸਪੀ ਸੀ, ਅੱਜ ਉਹ ਵੀ ਡੀਆਈਜੀ ਰੈਂਕ ਦੇ ਅਧਿਕਾਰੀ ਹੋਣਗੇ, ਕਿਸੇ ਹੋਰ ਪਾਸੇ ਹੋਣਗੇ। ਇਹਨਾਂ ਦੇ ਭਰਾ ਜਿਹੜੇ ਸੀ, ਇੱਕ ਸਕਾ ਭਰਾ, ਇੱਕ ਕੋਈ ਇਹਨਾਂ ਦੇ ਮੂੰਹ ਬੋਲਿਆ ਭਰਾ ਸੀਗਾ, ਉਹ ਵੀ ਭੁੱਲਰ ਸਾਹਿਬ ਨੂੰ, ਮਹਿਲ ਸਿੰਘ ਭੁੱਲਰ ਨੂੰ ਆਪਣੇ ਪਿਤਾ ਜੀ ਮੰਨਦੇ ਸੀ। ਮਤਲਬ ਇੱਕ ਅਜਿਹਾ ਸਟਰੋਂਗ ਪਰਿਵਾਰ, ਇੰਨਾ ਆਰਥਿਕ ਪੱਖੋਂ, ਪ੍ਰਸ਼ਾਸਨਿਕ ਪੱਖੋਂ ਇੰਨੀ ਚੜ੍ਹਦੀ ਕਲਾ ਵਾਲਾ ਬੰਦਾ, ਹਰ ਪੱਖੋਂ ਰੱਜੇ ਪੁੱਜੇ ਲੋਕ ਵੀ ਇੰਨੇ ਭੁੱਖੇ ਹੋ ਸਕਦੇ ਨੇ, ਇਸ ਦਾ ਨਮੂਨਾ ਅਸੀਂ ਅੱਜ ਆਪਾਂ ਦੇਖ ਚੁੱਕੇ ਹਾਂ। ਲਗਭਗ ਤੜਕੇ ਦੇ ਅਖਬਾਰਾਂ 'ਚ ਕੱਲ੍ਹ ਤੱਕ ਦੇ 31-32 ਕਰੋੜ ਦੀ ਪ੍ਰਾਪਰਟੀ ਸਾਹਮਣੇ ਆਈ ਸੀ। 1.5-2 ਕਿਲੋ ਸੋਨਾ, 5 ਕਰੋੜ ਦਾ ਭਰਿਆ ਹੋਇਆ ਇੱਕ ਬੈਗ, ਹੋਰ ਕੀਮਤੀ ਘੜੀਆਂ, ਪਤਾ ਨਹੀਂ ਕੀ ਕੁਝ, ਤੇ ਕੀਮਤੀ ਕੋਠੀਆਂ, ਕਾਰਾਂ ਨਿਕਲੀਆਂ। ਇੱਕ ਉਹਨਾਂ ਦੀ ਰਿਹਾਇਸ਼ ਦੇ ਉੱਤੋਂ 10 ਕੁ ਲੱਖ ਰੁਪਈਆ ਕੈਸ਼ ਮਿਲਿਆ। ਇਸ ਤਰ੍ਹਾਂ ਕੁੱਲ ਮਿਲਾ ਕੇ 30-32 ਕਰੋੜ ਦਾ ਤੜਕੇ ਕੱਲ੍ਹ ਅੱਜ ਤੱਕ ਦਾ ਹਿਸਾਬ ਆਇਆ ਸੀ। ਹਲੇ ਹੋਰ ਕੀ ਕੁਝ ਨਿਕਲਣਾਗਾ, ਉਹ ਚੰਗੀ ਤਰ੍ਹਾਂ ਜਦੋਂ ਜਾਂਚ ਹੋਊਗੀ। ਅਸਲ ਤਾਂ ਇਹਨਾਂ ਦੇ ਸਾਰੇ ਟੱਬਰ ਦੀ ਵੀ ਹੋਣੀ ਚਾਹੀਦੀ ਹੈ, ਪਿਛਲੇ ਦੂਜਿਆਂ ਦੀ ਵੀ ਹੋ ਜਾਣੀ ਚਾਹੀਦੀ ਹੈ ਜਾਂਚ। ਪਤਾ ਲੱਗਣਾ ਚਾਹੀਦਾ ਕਿ ਇਹਨਾਂ ਦੀ ਦੌਲਤ ਕਿੰਨੀ ਪਈ। ਸਾਰੇ ਥਾਈਂ ਸੀਬੀਆਈ ਨੂੰ ਚੰਗੀ ਤਰ੍ਹਾਂ ਛਾਪੇ ਮਾਰਨੇ ਚਾਹੀਦੇ ਸੀ। ਜਿਹੜੇ ਇਹ ਵੱਡੇ ਮਗਰਮੱਛ ਬੈਠੇ ਨੇ, ਜਿਹੜੇ ਪੰਜਾਬ ਦੇ ਲੋਕਾਂ ਨੂੰ ਵਧਣ ਹੀ ਨਹੀਂ ਦੇ ਰਹੇ, ਬਾਕੀ ਲੋਕਾਂ ਨੂੰ ਕਾਰੋਬਾਰ ਕਰਨ ਹੀ ਨਹੀਂ ਦੇ ਰਹੇ। ਅੱਜ ਜਿਹੜੀਆਂ ਜੇਲ੍ਹਾਂ ਭਰੀਆਂ ਹੋਈਆਂ, ਇਹਨਾਂ ਕਰਪਟ ਅਫਸਰਾਂ ਦੇ ਕਰਕੇ ਭਰੀਆਂ ਹੋਈਆਂ, ਜਿਹੜੇ ਫੜ ਫੜ ਕੇ ਲੋਕਾਂ ਨੂੰ ਨਜਾਇਜ਼ ਇਹ ਜੇਲ੍ਹਾਂ ਦੇ ਵਿੱਚ ਤੁੰਨੀ ਜਾਂਦੇ ਆ, ਨਜਾਇਜ਼ ਕੇਸ ਪਾ ਪਾ ਕੇ। ਜਿੱਥੇ ਇਹ ਸਾਡੀਆਂ ਜੇਲ੍ਹਾਂ ਭਰੀਆਂ ਪਈਆਂ ਨੇ, ਉੱਥੇ ਸਾਡੇ ਜਿਹੜਾ ਸਾਰਾ ਨਿਆਂਇਕ ਪ੍ਰਣਾਲੀ ਹੈਂਗ ਹੋਈ ਪਈ ਹੈ। ਉੱਥੇ ਇੰਨੇ ਜ਼ਿਆਦਾ ਕੇਸ ਨੇ ਕਿ ਜੱਜ ਸਾਹਿਬਾਨਾਂ ਤੋਂ ਤਰੀਕਾਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਇਹ ਸਾਰੇ ਕਾਸੇ ਦੀ ਮਾਂ ਇਹ ਵੱਡੇ ਅਫਸਰ।
ਇਹ ਸਾਰੇ ਦੁੱਖਾਂ ਦੇ ਪਹਾੜ ਨੇ ਜਿਹੜੇ, ਉਹ ਸਾਰੇ ਇਹੀ ਨੇ ਜਿਹੜੇ ਲੋਕਾਂ ਤੇ ਡਿੱਗੇ ਹੋਏ ਨੇ। ਤੇ ਸਾਡੀ ਸਰਕਾਰ ਜਿਹੜੀ ਇਹ ਕਹਿੰਦੀ ਸੀ, ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ, ਤੇ ਉਹਨਾਂ ਦਾ ਮੀਡੀਆ 'ਚ ਆਪਾਂ ਸਵੇਰ ਦੇ ਦੇਖ ਰਹੇ ਹਾਂ ਕਿ ਇਹ ਉਹਨਾਂ ਦੇ ਸਭ ਤੋਂ ਚਹੇਤੇ ਅਫਸਰ ਰਹੇ ਨੇ ਸੀਐਮ ਸਾਹਿਬ ਦੇ। ਤੇ ਅੱਜ ਦੇਖੋ ਕੀ ਭਰਿਆੜ ਨਿਕਲ ਰਿਹਾ ਹੈਗਾ। ਸੋ ਦੋਸਤੋ, ਇਹ ਬੜੀ ਵੱਡੀ ਸਾਡੇ ਲਈ ਸੰਕਟ ਦੀ ਘੜੀ ਆ, ਸਾਡੇ ਲਈ ਦੁੱਖ ਦੀ ਘੜੀ ਆ ਕਿ ਪੰਜਾਬੀਆਂ ਨੂੰ ਜਿੱਥੇ ਨਾਲ ਦੀ ਨਾਲ ਇੱਕ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਕੋਈ ਨੌਜਵਾਨ ਖੜ੍ਹਾ ਤਾਂ ਹੋਇਆ ਇਹਨਾਂ ਦੇ ਖਿਲਾਫ। ਇਸ ਤਰ੍ਹਾਂ ਹੋਰ ਵੀ ਖੜ੍ਹੇ ਹੋਣਗੇ, ਬਹੁਤ ਸਾਰੇ ਲੋਕ ਅੱਗੇ ਆਉਣਗੇ ਤੇ ਇਹਨਾਂ ਜਿਹੜੇ ਹੈ ਅਜਗਰਾਂ ਨੂੰ ਫੜ ਫੜ ਕੇ ਬੰਦ ਕੀਤਾ ਜਾਊ, ਉਹਨਾਂ ਦੇ ਬਣਦੇ ਥਾਵਾਂ ਤੇ ਲਾਇਆ ਜਾਊ। ਤੇ ਪੰਜਾਬ ਦੇ ਉਹ ਜਿਹੜੇ ਜਿੱਥੇ ਲੋਕਾਂ ਦੀ ਰਾਖੀ ਹੋਣੀ ਆ, ਉੱਥੇ ਕੁਝ ਇਮਾਨਦਾਰ ਪੰਜਾਬ ਦੇ ਪੁੱਤ ਆਉਣਗੇ, ਪੰਜਾਬ ਦੇ ਲੋਕਾਂ ਨੂੰ ਕੁਝ ਰਾਹਤ ਮਿਲੂਗੀ। ਸੋ ਬਹੁਤ ਵਧੀਆ ਗੱਲ ਹੋਈ ਔਰ ਇਸ ਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ। ਹਾਲੇ ਤਾਂ 30-32 ਕਰੋੜ ਆ, ਇਹ 500-700 ਕਰੋੜ ਤੱਕ ਇਹਨਾਂ ਦੀ ਪ੍ਰਾਪਰਟੀ ਜਾ ਸਕਦੀ ਹੈ ਇਕੱਲੇ ਹਰਚਰਨ ਭੁੱਲਰ ਦੀ। ਤੇ ਬਾਕੀ ਨੇ ਕੀ ਕੁਝ ਕੀਤਾ ਹੋਇਆ, ਉਹ ਆਪਾਂ ਹੋਰ ਅੱਗੇ ਡਿਟੇਲ 'ਚ ਨਹੀਂ, ਗੱਲਬਾਤ ਨਹੀਂ ਕਰਾਂਗੇ। ਸੋ ਦੋਸਤੋ, ਇਹ ਬੜੀ ਬੜੀ ਵੱਡੀ ਸਾਡੇ ਲਈ ਸ਼ਰਮਨਾਕ ਗੱਲ ਆ ਕਿ ਅਸੀਂ ਉਸ, ਇਹ ਮੇਰੇ ਲਈ ਵੀ, ਸਾਡੇ ਗੁਲਾਬ ਚੰਦ ਕਟਾਰੀਆ ਜੀ, ਸਾਡੇ ਗਵਰਨਰ ਪੰਜਾਬ, ਉਹਨਾਂ ਨੇ ਅੱਜ ਆਪਦੇ ਆਪ ਨੂੰ ਇਹ ਮਹਿਸੂਸ ਕੀਤਾ। ਉਹ ਕਹਿੰਦੇ ਸਾਡੀ ਸਰਕਾਰ ਦੇ ਸਾਡੇ ਅੱਖਾਂ ਦੇ ਹੇਠਾਂ, ਸਾਡੇ ਨੱਕ ਥੱਲੇ ਇਹ ਸਭ ਕੁਝ ਹੋ ਰਿਹਾ। ਮੈਨੂੰ ਕਹਿੰਦੇ ਬੜਾ ਸ਼ੌਕ ਲੱਗਿਆ ਔਰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਰਾਜ ਦੇ ਵਿੱਚ ਸਾਡੇ ਨੱਕ ਦੇ ਹੇਠਾਂ ਸਾਰਾ ਕੁਝ ਹੋ ਰਿਹਾ। ਮੈਂ ਕਹੂੰਗਾ ਗਵਰਨਰ ਸਾਹਿਬ, ਹੋਰ ਵੀ ਨਿਗਾਹ ਮਾਰੋ, ਸਮਾਰ ਕੇ ਨਿਗਾਹ ਮਾਰੋ। ਹੁਣ ਤਾਂ ਜਦੋਂ ਨੱਕ ਤੋਂ ਰੁਮਾਲ ਲਾਹ ਹੀ ਲਿਆ, ਅੱਖਾਂ ਤੋਂ ਐਨਕ ਲਾਹ ਹੀ ਲਈ, ਤੇ ਚੰਗੀ ਤਰ੍ਹਾਂ ਨਿਗਾਹ ਮਾਰੋ, ਇਹਨਾਂ ਨੂੰ ਸਾਰਿਆਂ ਨੂੰ ਫੜੋ ਜਿਹੜੇ ਹੋਰ ਵੀ ਬਥੇਰੇ ਬੈਠੇ। ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ, ਜਿਹੜੀ ਕੈਬਨਿਟ ਨੇ ਕੱਲ੍ਹ ਮਤਾ ਪਾਇਆ ਨਾ ਕਿ ਜਿਹੜੀਆਂ ਥਾਵਾਂ ਤੇ ਸਾਡੀਆਂ ਸਰਕਾਰੀ ਥਾਵਾਂ ਪਈਆਂ ਨੇ, ਕੋਈ ਜ਼ਮੀਨਾਂ ਪਈਆਂ, ਕੋਈ ਪ੍ਰਾਪਰਟੀਆਂ ਪਈਆਂ ਨੇ, ਸਾਡੀਆਂ ਮਾਰਕੀਟ ਕਮੇਟੀਆਂ ਦੀਆਂ ਜਾਇਦਾਦਾਂ ਪਈਆਂ, ਹੈ ਨਾ, ਉਹ ਉਹਨਾਂ ਨੂੰ ਵੇਚਣ ਤੇ ਲੱਗੇ ਹੋਏ ਆ, ਉਹ ਨਾ ਵੇਚੋ, ਇਹਨਾਂ ਨੂੰ ਫੜੋ। ਔਰ ਤੁਸੀਂ ਕਹਿ ਕੇ ਆਏ ਸੀ ਕਿ ਅਸੀਂ ਭ੍ਰਿਸ਼ਟਾਚਾਰੀਆਂ ਤੋਂ ਪੈਸਾ ਲਵਾਂਗੇ, ਉੱਥੋਂ ਫੜ ਕੇ ਪੈਸਾ ਪੰਜਾਬ ਦੇ ਕਰਜ਼ੇ ਲਾਹਾਂਗੇ, ਪੰਜਾਬ ਦੀ ਸਰਕਾਰ ਚਲਾਵਾਂਗੇ। ਤੁਹਾਨੂੰ ਦੇਖ ਲਓ, ਸਾਹਮਣੇ ਤੁਹਾਡੇ ਬੜੇ ਵੱਡੇ ਵੱਡੇ ਨਾਗ ਨਿਕਲੀ ਜਾਂਦੇ ਆ, ਇਹਨਾਂ ਨੂੰ ਫੜ ਲਓ ਸਾਰਿਆਂ। ਜਾਇਦਾਦਾਂ ਵੇਚਣ ਤੋਂ ਰੋਕੋ ਤੇ ਪੰਜਾਬ ਦੇ ਪੁੱਤਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਇਹ ਸਰਕਾਰ ਬਦਲਾਵ ਦੇ ਨਾਂ ਤੇ ਲਿਆਂਦੀ ਸੀ, ਹੁਣ ਪੰਜਾਬ ਦੇ ਜਿਹੜੀ ਨਿਊ ਜਨਰੇਸ਼ਨ ਹੈ, ਜੈਨ ਜ਼ੈਡ ਪੰਜਾਬ ਦਾ ਕਿੱਥੇ ਆ ਉਹ? ਪੰਜਾਬ ਦੇ ਨੌਜਵਾਨ ਕਿੱਧਰ ਚੱਲੇ? ਪੰਜਾਬ ਤਾਂ ਦੁਨੀਆ ਨੂੰ, ਭਾਰਤ ਨੂੰ ਰਾਹ ਦਿਖਾਉਂਦਾ ਰਿਹਾ। ਪੰਜਾਬ ਦੇ ਨੌਜਵਾਨਾਂ ਨੇ, ਪੁਰਾਣੇ ਜਿਹੜੇ ਅਧਿਆਪਕ ਸੁਣੇ ਸੀਗੇ, ਸਾਡੇ ਕਾਲਜਾਂ ਦੇ ਮੁੰਡੇ, ਪ੍ਰਿਥੀਪਾਲ ਰੰਧਾਵੇ ਵਰਗੇ, ਉਦੋਂ ਪਹਿਲਾਂ ਕਰਤਾਰ ਸਿੰਘ ਸਰਾਭੇ ਹੋਣੇ, ਭਗਤ ਸਿੰਘ ਹੋਣਿਆਂ ਨੇ ਕਾਲਜ ਛੱਡ ਕੇ ਉਹ ਇਸ ਇੱਥੋਂ ਦੇ ਗੰਦੇ ਨਿਜ਼ਾਮ ਨੂੰ ਉਹਨਾਂ ਨੇ ਖਤਮ ਕੀਤਾ। ਪੰਜਾਬ ਦੇ ਵਿੱਚੋਂ ਜਗੀਰਦਾਰੀਆਂ ਨਕਸਲਵਾਦੀਆਂ ਨੇ ਖਤਮ ਕੀਤੀਆਂ।
ਉਹ ਪੰਜਾਬ ਦੇ ਜਿਹੜੇ ਪੰਜਾਬ ਦੇ ਨਕਸਲਾਈਟ ਸੀ ਨਾ, ਉਹ ਕੋਈ ਇਦਾਂ ਦੀ ਨਕਸਲਾਈਟ ਨਹੀਂ ਸੀ। ਉਹਨਾਂ ਨੇ ਇੱਥੋਂ ਦੀ ਵੱਡੀ ਜਗੀਰਦਾਰੀ ਨੂੰ ਖਤਮ ਕਰਕੇ ਲੋਕਾਂ ਨੂੰ, ਭਾਵੇਂ ਅੱਜ ਸਾਨੂੰ ਵਾਰ-ਵਾਰ ਸਾਡੇ ਕਿਸਾਨ ਜਥੇਬੰਦੀਆਂ ਵੀ ਇਹ ਕਹਿ ਰਹੀਆਂ ਨੇ ਕਿ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਜ਼ਮੀਨਾਂ ਦਿੱਤੀਆਂ। ਉਹ ਭੋਲੇ, ਬਾਬਾ ਬੰਦਾ ਸਿੰਘ ਬਹਾਦਰ ਤਾਂ ਬਹੁਤ ਪਿੱਛੇ ਦੀ ਗੱਲ ਹੈ। ਉਦੋਂ ਬਾਅਦ ਤਾਂ ਤੁਸੀਂ ਤਾਂ 70-71 ਦੇ ਵਿੱਚ ਜਾ ਕੇ ਸਾਰਾ ਕੁਝ ਤੁਹਾਨੂੰ ਮਿਲਦਾ। 1947 ਤੱਕ ਦੀਆਂ ਗੱਲਾਂ ਕਰੋ, ਉਹ ਬਾਬਾ ਜੀ ਦਾ ਸਮਾਂ ਕਦੋਂ ਸੀ ਤੇ 1947 ਤੱਕ ਕੀ ਸੀ? ਤੁਸੀਂ ਕਿਹੜੇ ਟਾਈਮ, ਮੈਨੂੰ ਨਹੀਂ ਸਮਝ ਲੱਗਦੀ ਕਿ ਕਿਉਂ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਸ਼ਰੇਆਮ ਲਿਆਂਦਾ ਜਾ ਰਿਹਾ, ਕਿਸ ਤਰ੍ਹਾਂ ਦਾ ਇਤਿਹਾਸ ਸਿਖਾਇਆ ਜਾ ਰਿਹਾ। ਠੀਕ ਆ, ਉਹਨਾਂ ਨੇ ਦਿੱਤਾ ਸੀ, ਉਹਨਾਂ ਨੇ ਆਪਣੇ ਸਮੇਂ 'ਚ ਵੀ ਦਿੱਤਾ, ਪਰ ਉਦੋਂ ਬਾਅਦ ਤੁਸੀਂ ਵਿਚਾਲੜਲਾ ਇਤਿਹਾਸ ਕਿਉਂ ਭੁੱਲਦੇ ਹੋ? ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਤਾਂ ਇੱਥੇ ਬੜੇ ਵੱਡੇ ਵੱਡੇ ਰਾਜ ਸਥਾਪਿਤ ਰਹੇ ਆ, ਜਗੀਰਦਾਰੀ ਸਿਸਟਮ ਰਿਹਾ ਗਾ, ਉਸ ਸਿਸਟਮ ਨੂੰ ਤੋੜਿਆ। ਉਹ ਸਾਰੇ ਜ਼ਮੀਨ ਜਿਹੜੇ ਮੁਜ਼ਾਰਾ ਲਹਿਰ ਸੀਗੀ, ਉਹਨਾਂ ਨੂੰ ਤੁਸੀਂ ਕਿਉਂ ਖਤਮ ਕਰੀ ਜਾ ਰਹੇ ਹੋ? ਇਹ ਸੱਚ ਨਹੀਂ ਹੈ। ਸੱਚ ਤਾਂ ਇਹ ਹੈ ਕਿ ਜਿਨ੍ਹਾਂ ਨੂੰ ਪੰਜਾਬ ਦੇ ਨਕਸਲਵਾਦੀ ਕਿਹਾ ਸੀ, ਉਹਨਾਂ ਨੌਜਵਾਨਾਂ ਨੇ ਇਹ ਸਾਰੇ ਜਿਹੜੇ ਵੱਡੇ ਮਗਰਮੱਛ ਸੀ ਉਹ ਮਾਰੇ ਤੇ ਪੰਜਾਬ ਦੇ ਕਿਸਾਨਾਂ ਨੂੰ, ਆਮ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਐਵੇਂ ਚੱਕਰੂ ਹੁਣ ਫਿਰ ਸਾਨੂੰ ਇਹ ਸਾਰੇ ਭ੍ਰਿਸ਼ਟਾਚਾਰੀਆਂ ਨੂੰ, ਸਾਡੇ ਪੰਜਾਬ ਦੇ ਨੌਜਵਾਨ ਕਾਲਜਾਂ 'ਚ ਜਿਹੜੇ ਫਿਰਦੇ ਆ ਨਾ ਮੁੰਡੇ ਵਿਚਾਰੇ ਪੜ੍ਹਦੇ ਮਾਰੇ ਫਿਰਦੇ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਅਸੀਂ ਕਿੱਥੇ ਭਰਤੀ ਹੋਈਏ, ਕਿੱਥੇ ਜਾ ਕੇ ਕੰਮ ਕਰੀਏ। ਵਿਦੇਸ਼ਾਂ 'ਚ ਉਹਨਾਂ ਨੂੰ ਨਹੀਂ ਕੋਈ ਝੱਲਦਾ, ਆਪਦੇ ਕਾਰੋਬਾਰ ਉਹਨਾਂ ਦੇ ਨਹੀਂ ਚੱਲ ਰਹੇ, ਕਿਉਂਕਿ ਇਹੋ ਜਿਹੇ ਬੈਠੇ ਨੇ। ਜੇ ਕੋਈ ਕੰਮ ਚਲਾਉਣ ਦੀ ਕੋਸ਼ਿਸ਼ ਕਰਦਾ, ਇੱਕ ਨੇ ਵਿਚਾਰੇ ਨੇ ਕਬਾੜ ਦਾ ਕੰਮ ਚਲਾਇਆ ਤੇ ਉੱਥੇ ਭੁੱਲਰ ਸਾਹਿਬ ਦੀ ਨਿਗਾਹ ਸਵੱਲੀ ਹੋ ਗਈ, ਤਾਂ ਅਖੀਰ ਬੰਦਾ ਦੁਖੀ ਹੋ ਕੇ ਉਹਨੇ ਕਰਤਾ ਕੰਮ, ਫਿਰ ਅੱਜ ਫੜ ਲਿਆ ਗਿਆ। ਫਿਰ ਬਹੁਤਾ ਖਾਂਦੀ ਥੋੜ੍ਹੇ ਵੀ ਜਾਂਦੀ। ਸੋ ਸਾਨੂੰ ਜਿੱਥੇ ਸਰਕਾਰ ਦੇ ਪੈਰਲਲ ਖੜ੍ਹਾ ਹੋਣਾ ਚਾਹੀਦਾ, ਸਰਕਾਰ ਨੂੰ ਜਾਗਰੂਕ ਕਰਨਾ ਚਾਹੀਦਾ, ਤੇ ਉੱਥੇ ਸਰਕਾਰ ਨੂੰ ਵੀ ਆਪਣੇ ਆਪ ਕੰਧ ਤੇ ਲਿਖਿਆ ਸੱਚ ਪੜ੍ਹ ਲੈਣਾ ਚਾਹੀਦਾ ਕਿ ਤੁਸੀਂ ਇਹ ਗੱਲਾਂ ਕਹਿ ਕੇ ਆਏ ਸੀ ਕਿ ਅਸੀਂ ਇਹਨਾਂ ਭ੍ਰਿਸ਼ਟਾਚਾਰੀਆਂ ਤੋਂ ਫੜ ਕੇ ਦੋ ਨੰਬਰ ਦੇ ਪੈਸੇ ਦੇ ਵਿੱਚੋਂ ਕੰਮ ਚਲਾਵਾਂਗੇ, ਨਾ ਕਿ ਪੰਜਾਬ ਦੀਆਂ ਜਾਇਦਾਦਾਂ ਵੇਚ ਕੇ। ਸੋ ਦੋਸਤੋ, ਮੈਂ ਬੇਨਤੀ ਕਰੂੰਗਾ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਕੋਸ਼ਿਸ਼ ਕਰਿਓ ਇਹਨਾਂ ਵੀਡੀਓਜ਼ ਨੂੰ ਤੁਸੀਂ ਸਾਡੇ ਐਮਐਲਏ ਸਾਹਿਬਾਨਾਂ ਤੱਕ, ਮੁੱਖ ਮੰਤਰੀ ਤੱਕ ਪਹੁੰਚਾਓ ਔਰ ਸਾਰੇ ਜਣੇ ਇਕੱਠੇ ਹੋ, ਵੱਧ ਤੋਂ ਵੱਧ ਨੌਜਵਾਨ, ਕਾਲਜਾਂ ਦੇ ਵਿੱਚ ਪੜ੍ਹਨ ਵਾਲੇ ਨੌਜਵਾਨ ਅੱਗੇ ਆਓ, ਸਾਡੀ ਵੀਡੀਓ ਜ਼ਰੂਰ ਦੇਖਿਓ। ਮੈਂ ਬਾਕੀ ਸਾਰਿਆਂ ਨੂੰ ਕਹੂੰਗਾ, ਜਿਹੜੇ ਵੀ ਸਰੋਤੇ ਨੇ, ਉਹ ਨੌਜਵਾਨਾਂ ਤੱਕ, ਪੜ੍ਹੇ ਲਿਖੇ ਕੁੜੀਆਂ ਤੱਕ ਉਹ ਵਿਚਾਰਾਂ ਕਰੋ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨੇ ਸਾਨੂੰ ਜਿਹੜੀ ਸਰਕਾਰ ਨੇ ਦਿਖਾਏ ਸੀ, ਉਸ ਨੂੰ ਸਾਕਾਰ ਕਰਨਾ। ਪਰ ਮੌਜੂਦਾ ਸਰਕਾਰ ਤਾਂ ਸਾਨੂੰ ਪੰਜਾਬ ਨੂੰ ਕੰਗਾਲ ਸਰਕਾਰ ਪੰਜਾਬ ਬਣਾਉਣ ਤੇ ਲੱਗੀ ਹੋਈ ਹੈ। ਸੋ ਆਓ ਇਸ ਨੂੰ ਬਚਾਈਏ। ਜਿੱਥੇ ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਚੱਲੀ ਹੈ, ਇੱਥੇ ਬਹੁਤ ਸਾਰੇ ਕੰਮ ਹੋਰ ਵੀ ਸਹੀ ਕਰਨ ਵਾਲੇ ਨੇ। ਸੋ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋਗੇ, ਕਮੈਂਟ ਕਰੋਗੇ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।